ਜੜ ਭਰਤ ਰਾਜੇ ਦੀ ਸਾਖੀ ਅੱਗੇ ਸੁਣਾਈ ਸੀ ਕੁਝ ਹਿੱਸਾ, ਤੇ ਕੁਝ ਤੁਹਾਡੇ ਅੱਗੇ ਬੇਨਤੀ ਕੀਤੀ ਸੀ ਕਿ ਦੁਬਾਰਾ ਮੌਕਾ ਮਾਲਕ ਦਊਗਾ ਤੇ ਫੇਰ ਸੁਣਾਵਾਂਗੇ। ਜੜ ਭਰਤ ਰਾਜੇ ਦੇ ਟਾਈਮ ਤੇ ਉਸ ਵੇਲੇ ਸ਼ਿਵ ਜੀ ਮਹਾਰਾਜ ਜੀ ਜਿਹੜੇ ਉਹ ਬਿਰਾਜਮਾਨ ਸੀਗੇ। ਸ਼ਿਵ ਜੀ ਮਹਾਰਾਜ ਦੀ ਉਮਰ ਬਹੁਤ ਜ਼ਿਆਦਾ ਸੀ, 8 ਲੱਖ ਵਰ੍ਹਾ ਉਹਨਾਂ ਦੀ ਉਮਰ ਸੀ। ਸਤਯੁਗ ਦੇ ਵਿੱਚ 1 ਲੱਖ ਵਰ੍ਹਾ ਉਮਰ ਹੁੰਦੀ ਸੀ ਬੰਦੇ ਦੀ, ਪਰ ਉਹਨਾਂ ਦੇ ਕੋਲ ਇੱਕ ਅੰਮ੍ਰਿਤ ਫਲ ਸੀਗਾ, ਜਦੋਂ ਖਾ ਲੈਂਦੇ ਸੀ ਤੇ ਉਹ ਬਜ਼ੁਰਗ ਨਹੀਂ ਹੁੰਦੇ, ਉਹ ਜਵਾਨ ਹੀ ਰਹਿੰਦੇ ਸੀ। ਤੇ ਉਹਨਾਂ ਦਾ ਧਰਤੀ ਤੋਂ ਜਾਣ ਦਾ ਟਾਈਮ ਜਿਹੜਾ ਉਹ ਲਗਭਗ ਆ ਚੁੱਕਾ ਸੀ। ਤੇ ਉਹਨਾਂ ਨੇ ਸੋਚਿਆ ਵੀ ਇਹ ਜਿਹੜਾ ਅੰਮ੍ਰਿਤ ਫਲ ਆ, ਇਹ ਕਿਹਨੂੰ ਦਈਏ? ਉਸ ਸ਼ਖਸ ਨੂੰ ਫਲ ਦਈਏ ਕਿ ਜਿਹੜਾ ਇਹਨੂੰ ਖਾ ਕੇ ਤੇ ਕੋਈ ਮਾੜੇ ਕਰਮ ਨਾ ਕਰੇ ਤੇ ਮਾਲਕ ਦੀ ਭਗਤੀ ਕਰੇ। ਤੇ ਜਿਹੜਾ ਰਾਜਾ ਜੜ ਭਰਤ ਸੀਗਾ, ਉਹ ਮਹਾਰਾਜ ਸ਼ਿਵ ਜੀ ਨੂੰ ਮੰਨਦਾ ਸੀ। ਸ਼ਿਵ ਜੀ ਮਹਾਰਾਜ ਜੀ ਨੇ ਉਹ ਜਿਹੜਾ ਅੰਮ੍ਰਿਤ ਫਲ ਸੀ ਨਾ, ਉਹ ਰਾਜੇ ਨੂੰ ਦੇ ਦਿੱਤਾ ਵੀ ਇਹ ਬੜਾ ਨੇਕ ਪੁਰਸ਼ ਹੈਗਾ ਵਾ ਤੇ ਇਹ ਬੰਦਗੀ ਕਰੂਗਾ ਤੇ ਇਹਦਾ ਇਹਨੂੰ ਫਾਇਦਾ ਹੋਊਗਾ, ਇਹ ਜਵਾਨ ਹੀ ਰਹੂਗਾ। ਉਹਨੇ ਸੋਚਿਆ ਕਿ ਰਾਜੇ ਨੇ ਕਿ ਮੈਂ ਜਵਾਨ ਹੋ ਕੇ ਕੀ ਲੈਣਾ ਵਾ, ਤੇ ਇਹ ਜਿਹੜਾ ਅੰਮ੍ਰਿਤ ਫਲ ਮੈਂ ਆਪਣੀ ਰਾਣੀ ਨੂੰ ਦੇ ਦਿੰਦਾ ਵਾਂ। ਉਹ ਆਪਣੀ ਰਾਣੀ ਦੇ ਨਾਲ ਬਹੁਤ ਪਿਆਰ ਕਰਦਾ ਸੀ। ਰਾਣੀ ਜਿਹੜੀ ਸੀ, ਉਹ ਘੋੜੇ ਦੀ ਜਿਹੜਾ ਦੇਖਭਾਲ ਕਰਦਾ ਸੀ, ਘੋੜਿਆਂ ਦਾ ਚਰਵਾਲ ਸੀ, ਉਹ ਉਹਦੇ ਨਾਲ ਪਿਆਰ ਕਰਦੀ ਸੀ। ਤੇ ਉਹਨੇ ਉਹਨੂੰ ਦੇ ਦਿੱਤਾ ਅੰਮ੍ਰਿਤ ਫਲ। ਉਹ ਜਿਹੜਾ ਘੋੜਿਆਂ ਦੀ ਦੇਖਭਾਲ ਕਰਦਾ ਸੀ, ਉਹ ਵੇਸਵਾ ਦੇ ਨਾਲ ਪਿਆਰ ਕਰਦਾ ਸੀ। ਉਹ ਉਹਨੇ ਵੇਸਵਾ ਨੂੰ ਦੇ ਦਿੱਤਾ ਵੀ ਚਲੋ ਮੈਂ ਉਹਨੂੰ ਦੇ ਦਿੰਦਾ ਤੇ ਉਹ ਜਵਾਨ ਹੀ ਰਹੂਗੀ। ਵੇਸਵਾ ਨੇ ਸੋਚਿਆ ਕਿ ਮੈਂ ਇਹਨੂੰ ਖਾ ਕੇ ਅੰਮ੍ਰਿਤ ਫਲ ਨੂੰ ਤੇ ਪੁੱਠੇ ਹੀ ਕੰਮ ਕਰਨੇ ਆ, ਤੇ ਮੇਰੇ ਨਾਲੋਂ ਇਹਦੀ ਲੋੜ ਜਿਹੜੀ ਰਾਜੇ ਨੂੰ ਜ਼ਿਆਦਾ ਵਾ। ਹੋਵੇ ਨਾ ਤੇ ਮੈਂ ਰਾਜੇ ਨੂੰ ਦੇ ਦਾਂ। ਉਹ ਮੁੜ ਕੇ ਫਿਰ ਰਾਜੇ ਭਰਥਰੀ ਦੇ ਕੋਲ ਆ ਜਾਂਦਾ। ਹਾਂਜੀ।
ਉਹ ਪੁੱਛਦਾ ਵਾ ਰਾਣੀ ਨੂੰ ਕਿ ਮੈਂ ਤੁਹਾਨੂੰ ਅੰਮ੍ਰਿਤ ਫਲ ਦਿੱਤਾ ਸੀ। ਰਾਣੀ ਨੇ ਬਹਾਨਾ ਜਿਹਾ ਲਾ ਤਾ ਕਿ ਮੈਂ ਆਖਿਆ ਕਿ ਨਹਾ ਕੇ ਤੇ ਇਹਨੂੰ ਫੇਰ ਵਰਤੂੰਗੀ, ਤੇ ਮੈਂ ਇਸ਼ਨਾਨ ਡਹਿ ਪਈ ਕਰਨ ਤੇ ਉਹ ਅੰਮ੍ਰਿਤ ਫਲ ਕੋਈ ਜਾਨਵਰ ਚੁੱਕ ਕੇ ਲੈ ਗਿਆ। ਉਹਨੇ ਆਲਾ ਟਾਲਾ ਜਿਹਾ ਕਰ ਦਿੱਤਾ, ਪਰ ਉਹਨੂੰ ਯਕੀਨ ਨਹੀਂ ਆਇਆ। ਉਹਨੇ ਵਜ਼ੀਰ ਦੀ ਡਿਊਟੀ ਲਾ ਤੀ ਵੀ ਤੂੰ ਤਹਿ ਤੱਕ ਜਾਣਾ ਵਾ, ਤੂੰ ਵੇਸਵਾ ਨੂੰ ਪੁੱਛਣਾ ਵਾ ਵੀ ਤੈਨੂੰ ਅੰਮ੍ਰਿਤ ਫਲ ਕਿੱਥੋਂ ਮਿਲਿਆ। ਕਹਿਣਾ ਵੀ ਉਹਨੂੰ ਕੁਝ ਨਹੀਂ, ਕਿਉਂਕਿ ਉਹਨੇ ਸਾਡੇ ਫਾਇਦੇ ਲਈ ਸਾਡੇ ਤੱਕ ਪਹੁੰਚਾਇਆ ਵਾ। ਉਹਨੂੰ ਕੋਈ ਇਹੋ ਜਿਹਾ ਯਾਨੀ ਕਿ ਕੋਈ ਨਹੀਂ ਸਜ਼ਾ ਦੇਣੀ, ਉਹਨੂੰ ਪਿਆਰ ਨਾਲ ਹੀ ਪੁੱਛਣਾ ਵਾ। ਤੇ ਉਹ ਆਂਹਦਾ ਵੀ ਠੀਕ ਆ। ਉਹਨੇ ਵਜ਼ੀਰ ਨੇ ਕੀ ਕੀਤਾ ਵੀ ਉਹ ਵੇਸਵਾ ਦੇ ਕੋਲ ਚਲ ਗਿਆ, ਬੜੇ ਪਿਆਰ ਨਾਲ ਜਾ ਕੇ ਬੇਨਤੀ ਕੀਤੀ ਕਿ ਰਾਜਾ ਕਹਿੰਦਾ ਸੀਗਾ ਕਿ ਜਿਹੜਾ ਅੰਮ੍ਰਿਤ ਫਲ ਤੁਸੀਂ ਦਿੱਤਾ ਵਾ, ਇਹ ਬਹੁਤ ਵਧੀਆ ਵਾ, ਇਹ ਸ਼ਿਵ ਜੀ ਦਾ ਫਲ ਸੀਗਾ, ਅੰਮ੍ਰਿਤ ਫਲ ਜਿਹੜਾ ਤੁਸੀਂ ਦਿੱਤਾ ਵਾ, ਤੇ ਤੁਹਾਨੂੰ ਇਹ ਕਿੱਥੋਂ ਮਿਲਿਆ? ਉਹ ਕਹਿੰਦੀ ਵੀ ਤੁਸੀਂ ਪੁੱਛ ਕੇ ਕੀ ਲੈਣਾ ਵਾ? ਉਹ ਕਹਿੰਦਾ ਵੀ ਜੇ ਤੂੰ ਦੱਸ ਦਵੇਂ ਤਾਂ ਬਹੁਤ ਵਧੀਆ ਵਾ, ਕਿਉਂਕਿ ਇਹ ਰਾਜੇ ਦਾ ਹੁਕਮ ਹੈ। ਉਹ ਕਹਿੰਦੀ ਕਿ ਜਿਹੜਾ ਰਾਜਿਆਂ ਦੇ ਘੋੜਿਆਂ ਦੀ ਦੇਖਭਾਲ ਕਰਦਾ ਨਾ, ਮੇਰਾ ਉਹਦੇ ਨਾਲ ਪ੍ਰੇਮ ਆ, ਉਹ ਮੇਰੇ ਕੋਲ ਆਉਂਦਾ ਵਾ ਤੇ ਇਹ ਮੈਨੂੰ ਫਲ ਉਹਨੇ ਦਿੱਤਾ ਸੀ। ਆਂਹਦਾ ਵੀ ਠੀਕ ਹੈ। ਜਦੋਂ ਉਹਦੇ ਕੋਲ ਗਿਆ, ਘੋੜਿਆਂ ਦਾ ਚਰਵਾਲ ਜਿਹੜਾ ਸੀ, ਜਦੋਂ ਉਹਦੇ ਪਾਸ ਗਿਆ ਤੇ ਉਹਨੂੰ ਪੁੱਛਿਆ ਵੀ ਸੱਚ ਦੱਸ ਵੀ ਤੂੰ ਇਹ ਅੰਮ੍ਰਿਤ ਫਲ ਕਿੱਥੋਂ ਲਿਆ, ਨਹੀਂ ਤੇ ਤੈਨੂੰ ਫਾਂਸੀ ਦੀ ਸਜ਼ਾ ਦੇ ਦਾਂਗੇ। ਆਂਹਦਾ ਕਿ ਮੈਨੂੰ ਮਾਰੋ ਨਾ, ਰਾਣੀ ਜਿਹੜੀ ਹੈ ਮੇਰੇ ਨਾਲ ਪਿਆਰ ਕਰਦੀ ਹੈ ਤੇ ਇਹ ਰਾਣੀ ਨੇ ਮੈਨੂੰ ਦਿੱਤਾ ਸੀ। ਉਹ ਵਜ਼ੀਰ ਆ ਜਾਂਦਾ ਵਾ ਤੇ ਆ ਕੇ ਚੁੱਪ ਕਰ ਰਹਿੰਦਾ। ਉਹ ਕਹਿੰਦਾ ਵੀ ਰਾਜਾ ਕਹਿੰਦਾ ਦੱਸ। ਆਂਹਦਾ ਜੀ ਜਵਾਬ ਤਾਂ ਮੈਂ ਲੈ ਆਇਆ, ਪਰ ਤੁਹਾਡੇ ਕੋਲ ਸੁਣਿਆ ਨਹੀਂ ਜਾਣਾ। ਆਂਹਦੇ ਵੀ ਨਹੀਂ, ਤੁਸੀਂ ਕਰੋ ਗੱਲ, ਕੋਈ ਗੱਲ ਨਹੀਂ। ਆਂਹਦੇ ਕਿ ਜਦੋਂ ਵੇਸਵਾ ਨੂੰ ਪੁੱਛਿਆ ਤੇ ਵੇਸਵਾ ਨੇ ਕਿਹਾ ਕਿ ਜਿਹੜਾ ਘੋੜਿਆਂ ਦੀ ਸੇਵਾ ਕਰਦਾ ਵਾ, ਘੋੜਿਆਂ ਦਾ ਚਰਵਾਲ ਜਿਹੜਾ ਵਾ, ਉਹ ਮੇਰੇ ਕੋਲ ਆਉਂਦਾ ਵਾ ਤੇ ਮੈਨੂੰ ਉਹਨੇ ਦਿੱਤਾ ਸੀ ਅੰਮ੍ਰਿਤ ਫਲ। ਤੇ ਮੈਂ ਆਖਿਆ ਕਿ ਮੈਂ ਇਹਨੂੰ ਖਾ ਕੇ ਹੱਡ ਹਰਾਮੀ ਕਰਨੀ ਆ, ਤੇ ਮੈਂ ਆਖਿਆ ਵੀ ਸਾਡੇ ਸ਼ਹਿਰ ਦਾ ਰਾਜਾ ਕਿੰਨਾ ਨੇਕ ਆ ਤੇ ਉਹਨੂੰ ਦਿੰਦੇ ਆ।
ਤੇ ਆਂਹਦੇ ਕਿ ਜਦੋਂ ਉਹਨੂੰ ਪੁੱਛਿਆ ਤੇ ਉਹਨੂੰ ਮਜਬੂਰ ਕੀਤਾ ਪੁੱਛਣ ਤੇ, ਤੇ ਆਂਹਦਾ ਵੀ ਜਿਹੜੀ ਰਾਣੀ ਆ ਨਾ, ਉਹ ਮੇਰੇ ਨਾਲ ਪ੍ਰੇਮ ਕਰਦੀ ਹੈ ਤੇ ਮੈਨੂੰ ਰਾਣੀ ਨੇ ਦਿੱਤਾ ਸੀ ਵੀ ਆਹ ਲੈ, ਤੂੰ ਜਵਾਨ ਰਹੇਂਗਾ। ਬੜਾ ਦਿਲ ਦੁਖਦਾ। ਪਿਛਲੇ ਜਨਮ ਦੀ ਸੋਝੀ ਹੋਣ ਕਰਕੇ ਆਂਹਦਾ ਵੀ ਪਹਿਲਾਂ ਮੈਂ ਇੱਕ ਆਪਣੀ ਜ਼ਿੰਦਗੀ ਜਿਹੜੀ ਆ, ਇੱਕ ਗਵਾ ਲਈ ਆਪਣੀ ਪਿੱਛੇ, ਸਾਰੀ ਭਗਤੀ ਬਰਬਾਦ ਕੀਤੀ। ਮੇਰਾ ਕੋਈ ਚੰਗਾ ਕਰਮ ਆ ਗਿਆ ਤੇ ਮੈਨੂੰ ਰਾਜੇ ਨੇ ਗੋਦ ਲੈ ਲਿਆ। ਹਾਂਜੀ, ਤੇ ਮੈਨੂੰ ਇੱਕ ਨਵਾਂ ਜੀਵਨ ਉਹਨੇ ਦੇ ਦਿੱਤਾ। ਹਾਂਜੀ, ਤੇ ਮੈਂ ਸੋਚਿਆ ਕਿ ਸਾਰਾ ਜੀਵਨ ਜਿਹੜਾ ਮੈਂ ਭਗਤੀ ਕਰੂੰਗਾ, ਤੇ ਮੈਂ ਰਾਣੀ ਦੇ ਨਾਲ ਇੰਨਾ ਪਿਆਰ ਕੀਤਾ ਤੇ ਰਾਣੀ ਨੇ ਮੇਰੇ ਨਾਲ ਧੋਖਾ ਕੀਤਾ। ਰਾਣੀ ਨੂੰ ਕੁਝ ਨਹੀਂ ਕਿਹਾ। ਜੋ ਵੀ ਗੱਦੀ ਸੀ ਉਹਨੇ ਵਜ਼ੀਰ ਦੇ ਹਵਾਲੇ ਕਰਕੇ ਤੇ ਉਹ ਘਰੋਂ ਰਾਤ ਦੇ ਟਾਈਮ ਨਿਕਲ ਗਿਆ। ਇੰਨੀ ਜਾ ਕੇ ਬੰਦਗੀ ਕੀਤੀ, ਇੰਨੀ ਬੰਦਗੀ ਕੀਤੀ ਉਹਨੇ ਕਿ ਜਿਹਦੇ ਲੇਖੇ ਹੀ ਟੁੱਟ ਗਏ। ਤੇ ਸ਼ਿਵਜੀ ਮਹਾਰਾਜ ਜੀ ਤੇ ਪਾਰਬਤੀ ਦੋਵੇਂ ਲਾਗੋਂ ਦੀ ਲੰਘੇ ਜਦੋਂ ਬੰਦਗੀ ਕਰਨ ਡੇ, ਤੇ ਸ਼ਿਵਜੀ ਮਹਾਰਾਜ ਜੀ ਨੂੰ ਪਾਰਬਤੀ ਕਹਿੰਦੀ ਵੀ ਇੱਕ ਰਾਜਾ ਹੋ ਕੇ ਇੰਨਾ ਔਖਾ ਵਾ ਤੇ ਇਹਨੂੰ ਕੋਈ ਦਿਓ। ਆਂਹਦੇ ਵੀ ਇਹਨੇ ਨਹੀਂ ਕੁਝ ਵੀ ਲੈਣਾ, ਇਹ ਰਾਜ ਛੱਡ ਕੇ ਆਇਆ ਵਾ, ਇਹਨੂੰ ਮਾਇਆ ਦੇ ਨਾਲ ਕੋਈ ਮੋਹ ਨਹੀਂ, ਨਾ ਇਹਨੂੰ ਕੋਈ ਖਾਣ ਪੀਣ ਨਾਲ, ਇਹਦਾ ਸਾਡੇ ਨਾਲ ਪਿਆਰ ਆ, ਇਹ ਸਾਡੀ ਭਗਤੀ ਕਰਨ ਡਿਆ ਵਾ। ਤੇ ਆਂਹਦੀ, ਜੇ ਤੁਸੀਂ ਨਹੀਂ ਕੋਈ ਦੇਣਾ ਤਾਂ ਮੈਂ ਇਹਨੂੰ ਦੇਣ ਚੱਲੀ ਜੇ। ਤੇ ਉਹ ਸਰਾਫ ਬੜੀ ਛੇਤੀ ਦਿੰਦੀ ਹੁੰਦੀ ਸੀ ਪਾਰਬਤੀ। ਤੇ ਸ਼ਿਵਜੀ ਮਹਾਰਾਜ ਜੀ ਨੂੰ ਕਹਿੰਦੀ ਹੁੰਦੀ ਸੀ ਕਿ ਮੇਰੇ ਆਖੇ ਲੱਗ। ਜੇ ਸ਼ਿਵਜੀ ਮਹਾਰਾਜ ਜੀ ਨਹੀਂ ਲੱਗਦੇ ਹੁੰਦੇ ਤੇ ਕਹਿੰਦੀ ਹੁੰਦੀ ਸੀ, ਮੈਂ ਫਿਰ ਚੱਲੀ ਜੀ ਉੱਧਰ ਨੂੰ। ਤੇ ਸ਼ਿਵਜੀ ਮਹਾਰਾਜ ਜੀ ਡਰਦੇ ਹੀ ਉਹਦੇ ਆਖੇ ਲੱਗ ਜਾਂਦੇ ਸੀ। ਜਦੋਂ ਉਹਨੇ ਕਿਹਾ ਵੀ ਜੇ ਤੁਸੀਂ ਨਹੀਂ ਜਾਣਾ, ਸ਼ਿਵਜੀ ਮਹਾਰਾਜ ਜੀ ਨੂੰ ਕਹਿੰਦੇ ਵੀ ਕੋਈ ਦੇਣ ਵਾਸਤੇ, ਤੇ ਮੈਂ ਚੱਲੀ। ਉਹਨਾਂ ਕਿਹਾ ਵੀ ਜੇ ਤੂੰ ਚੱਲੀ ਆ ਨਾ, ਸ਼ਿਵਜੀ ਮਹਾਰਾਜ ਜੀ ਨੇ ਕਿਹਾ, ਤੇ ਉਹ ਬਹੁਤ ਨੇਕ ਪੁਰਸ਼ ਆ, ਤੇ ਉਹਨਾਂ ਨੂੰ ਕੋਈ ਸਰਾਫ ਨਾ ਦੇ ਕੇ ਆਵੀਂ। ਜੇ ਤੇਰੇ ਕੋਲ ਕੋਈ ਲੈਣਗੇ ਤੇ ਠੀਕ ਹੈ, ਜੇ ਨਾ ਲੈਣਗੇ ਤੇ ਸਰਾਫ ਨਾ ਦੇ ਕੇ ਆਵੀਂ, ਕਿਉਂਕਿ ਉਹ ਰਾਜ ਛੱਡ ਕੇ ਆ ਕੇ ਤੇ, ਹਾਂਜੀ, ਬੰਦਗੀ ਕਰਨ ਡੇ ਆ, ਤੇ ਇਸ ਚੀਜ਼ ਦਾ ਧਿਆਨ ਰੱਖੀਂ। ਉਦੋਂ ਕਿਸੇ ਨੇ ਮੁਰਦਾ ਸਾੜਿਆ ਸੀਗਾ ਤੇ ਕਈ ਕਣਕ ਦੇ ਢੇਰੀਆਂ ਚਾਰ ਲਾ ਦਿੰਦੇ ਆ। ਹਾਂਜੀ, ਜਦੋਂ ਉਹਦਾ ਪਾਸਾ ਚੇਂਜ ਕਰਦੇ ਆ ਤੇ ਹਾਂਜੀ, ਜਦੋਂ ਚੁੱਕਦੇ ਆ ਫੱਟਾ ਥੱਲੇ ਰੱਖ ਕੇ ਤੇ ਉਹਨੂੰ ਭਾਂਡਾ ਭੰਨਦੇ ਆ ਤੇ ਉੱਥੇ ਚਾਰ ਢੇਰੀਆਂ ਜਾਂ ਤਾਂ ਕਣਕ ਦੀਆਂ ਲਾ ਦਿੰਦੇ ਤੇ ਕਈ ਆਟੇ ਦੀਆਂ ਲਾ ਦਿੰਦੇ ਆ। ਹੁਣ ਆਮ ਲੋਕ ਕਣਕ ਦੀਆਂ ਲਾ ਦਿੰਦੇ ਆ, ਉਦੋਂ ਆਟੇ ਦੀਆਂ ਲਾਉਂਦੇ ਹੁੰਦੇ। ਉਹਨੇ ਚੌਂ ਨੁੱਕਰਾਂ ਤੋਂ ਜਿਹੜਾ ਆਟਾ ਸੀ ਨਾ ਚੁੱਕ ਲਿਆ ਤੇ ਉਹਦੀਆਂ ਚਾਰ ਰੋਟੀਆਂ ਬਣਾ ਲਈਆਂ। ਤੇ ਉਹ ਜਿੱਥੇ ਮੁਰਦਾ ਸਾੜਿਆ ਸੀ ਨਾ, ਉੱਥੇ ਉਹ ਲੱਕੜਾਂ ਉਸੇ ਤੇ ਮੁਰਦੇ ਵਾਲੇ ਤੇ ਪਕਾਉਣ ਲੱਗ ਪਿਆ। ਅੱਗ ਬਲਦੀ ਤੇ ਉੱਥੇ ਹੀ ਡਹਿ ਪਿਆ ਪਕਾਉਣ। ਉਹਨੇ ਚਾਰ ਰੋਟੀਆਂ ਪਕਾ ਕੇ ਤੇ ਉੱਥੇ ਬੰਦਗੀ ਲਾਗੇ ਕਰਨ ਡਿਆ ਸੀ। ਤੇ ਰੋਟੀ ਉਹਨੇ ਕਿਹਾ ਕਿ ਜਦੋਂ ਭੁੱਖ ਲੱਗੂਗੀ ਉਦੋਂ ਮੈਂ ਖਾਊਂਗਾ, ਤੇ ਉਹਨੇ ਆਪਣੇ ਪਿਛਲੇ ਬੰਨੇ ਰੱਖ ਲਈ ਰੋਟੀ। ਉੱਧਰੋਂ ਪਾਰਬਤੀ ਆ ਗਈ। ਪਾਰਬਤੀ ਨੇ ਆ ਕੇ ਕਿਹਾ ਕਿ ਰਾਜਾ, ਅੱਖਾਂ ਖੋਲ੍ਹ। ਸੋਚਦਾ ਵਾ ਕਿ ਕੋਈ ਮੰਗਣ ਵਾਲਾ ਆਇਆ ਹੋਣਾ, ਹੋ ਸਕਦਾ ਕਿ ਇਹਨੂੰ ਭੁੱਖ ਲੱਗੀ ਹੋਵੇ। ਤੇ ਉਹ ਇੱਕ ਰੋਟੀ ਫੜ ਕੇ ਤੇ ਉਹਦੇ ਅੱਗੇ ਕਰ ਦਿੰਦਾ। ਉਹ ਪਾਰਬਤੀ ਕਹਿੰਦੀ ਕਿ ਰਾਜਨ, ਅੱਖਾਂ ਤੇ ਖੋਲ੍ਹ। ਉਹ ਸੋਚਦਾ ਵੀ ਹੋ ਸਕਦਾ ਕਿ ਇਹਨੂੰ ਮੇਰੇ ਤੋਂ ਹੀ ਜ਼ਿਆਦਾ ਭੁੱਖ ਹੋਵੇ, ਤੇ ਚਲੋ ਮੈਂ ਫੇਰ ਬਣਾ ਲੂੰਗਾ ਜਦੋਂ ਲੋੜ ਪਊਗੀ। ਉਹ ਇੱਕ ਰੋਟੀ ਹੋਰ ਉਹਦੇ ਅੱਗੇ ਕਰ ਦਿੰਦਾ। ਉਹ ਫੇਰ ਕਹਿੰਦੀ ਕਿ ਰਾਜਾ, ਅੱਖਾਂ ਨਹੀਂ ਖੋਲ੍ਹਦਾ, ਤੂੰ ਅੱਖਾਂ ਖੋਲ੍ਹ। ਉਹ ਸੋਚਦਾ ਵੀ ਇਹਨੂੰ ਜ਼ਿਆਦਾ ਭੁੱਖ ਹੋਣੀ ਆ। ਤੀਜੀ ਰੋਟੀ ਉਹਦੇ ਅੱਗੇ ਕਰ ਦਿੰਦਾ। ਉਹ ਫੇਰ ਕਹਿੰਦੀ ਪਾਰਬਤੀ ਕਿ ਰਾਜਨ, ਅੱਖਾਂ ਖੋਲ੍ਹ। ਤੇ ਉਹ ਜਿਹੜੀ ਚੌਥੀ ਰੋਟੀ ਹੁੰਦੀ ਆ, ਉਹ ਵੀ ਅੱਧੇ ਅੱਗੇ ਕਰ ਦਿੰਦਾ ਵਾ ਵੀ ਇਹਨੂੰ ਖੌਰੇ ਕਿੰਨੀ ਕੁ ਭੁੱਖ ਲੱਗੀ। ਉਹ ਕਹਿੰਦੀ ਵੀ ਮੈਨੂੰ ਰੋਟੀ ਨਹੀਂ ਚਾਹੀਦੀ, ਤੁਸੀਂ ਮੇਰੇ ਅੱਗੇ ਰੋਟੀਆਂ ਰੱਖੀ ਜਾਣ ਡੇ ਜੇ, ਮੈਂ ਮਾਤਾ ਪਾਰਬਤੀ ਆਂ, ਅੱਖ ਖੋਲ੍ਹ ਕੇ ਤੇ ਵੇਖ। ਜਦੋਂ ਅੱਖਾਂ ਖੋਲ੍ਹੀਆਂ ਤੇ ਅੱਗੇ ਮਾਤਾ ਪਾਰਬਤੀ ਸੀ। ਉੱਠ ਕੇ ਮੱਥਾ ਟੇਕਿਆ ਤੇ ਕਿਹਾ ਕਿ ਮਾਂ, ਤੁਹਾਡਾ ਸਿਰ ਤੇ ਹੱਥ ਹੋਣਾ ਚਾਹੀਦਾ ਵਾ ਤੇ ਤੁਸੀਂ ਮੇਰੇ ਤੇ ਦਇਆ ਕਰੋ। ਆਂਹਦੀ ਕਿ ਮੈਂ ਤੇਰੇ ਦੁੱਖ ਵੇਖ ਕੇ ਮੈਂ ਤੇਰੇ ਪਾਸ ਆਈ ਹਾਂ। ਹਾਂਜੀ, ਤੇ ਮੰਗ ਕੁਝ, ਕੀ ਚਾਹੀਦਾ? ਆਂਹਦਾ, ਮਾਤਾ, ਤੁਸੀਂ ਆਪਣਾ ਪਿਆਰ ਦਿਓ, ਤੁਹਾਡੇ ਪਿਆਰ ਤੋਂ ਇਲਾਵਾ ਮੈਨੂੰ ਹੋਰ ਕੀ ਚਾਹੀਦਾ? ਮੈਂ ਤੇ ਰਾਜ ਛੱਡ ਕੇ ਆਇਆ, ਸਭ ਕੁਝ ਇਹਨਾਂ ਚੀਜ਼ਾਂ ਨੂੰ ਛੱਡਿਆ, ਮੇਰੇ ਇਹਨਾਂ ਨਾਲ ਮੋਹ ਨਹੀਂ ਹੈਗਾ।
ਪਾਰਬਤੀ ਖਹਿੜੇ ਪੈ ਗਈ ਕਿ ਮੈਂ ਤੈਨੂੰ ਦੇਣ ਤੋਂ ਬਗੈਰ ਜਾਣਾ ਨਹੀਂ, ਤੂੰ ਕੁਝ ਨਾ ਕੁਝ ਮੰਗੇਂਗਾ ਤੇ ਮੈਂ ਤੈਨੂੰ ਉਹ ਦਊਂਗੀ, ਓਨਾ ਚਿਰ ਮੈਂ ਨਹੀਂ ਵਾਪਸ ਜਾਣਾ। ਉਹ ਸੋਚਦਾ ਵਾ ਵੀ ਇਹਨੇ ਮਾਤਾ ਨੇ ਹੁਣ ਮੇਰੇ ਆਖੇ ਨਹੀਂ ਲੱਗਣਾ ਤੇ ਇਹਨੇ ਕੁਝ ਨਾ ਕੁਝ ਦੇਣਾ ਹੀ ਆ। ਆਂਹਦਾ ਕਿ ਜੇ ਮਾਤਾ ਕੁਝ ਦੇਣਾ ਹੀ ਚਾਹੁੰਦੇ ਜੇ ਨਾ, ਤੇ ਮੈਨੂੰ ਇੰਨੀ ਕੁ ਗਰੀਬੀ ਦਿਓ, ਇੰਨੀ ਕੁ ਗਰੀਬੀ ਦਿਓ ਕਿ ਤੇਰਾ ਨਾਂ ਤੇ ਭੋਲੇਨਾਥ ਦਾ ਨਾਂ ਨਹੀਂ ਮੈਨੂੰ ਭੁੱਲਣਾ ਚਾਹੀਦਾ। 24 ਘੰਟੇ ਤੁਹਾਡੇ ਚਰਨਾਂ 'ਚ ਧਿਆਨ ਰਵੇ। ਮੈਨੂੰ ਇੰਨੀ ਕੁ ਗਰੀਬੀ ਦੇ ਜੇ ਕੋਈ ਦੇਣਾ ਚਾਹੁੰਦੀ ਹੈ ਤਾਂ। ਤੇ ਉਹ ਵਾਪਸ ਆ ਗਈ, ਉਹਦੀਆਂ ਰਾਜੇ ਦੀਆਂ ਗੱਲਾਂ ਸੁਣ ਕੇ ਤੇ ਵਾਪਸ ਆ ਗਈ। ਤੇ ਭੋਲੇਨਾਥ ਨੇ ਕਿਹਾ, ਭੋਲੇ ਸ਼ੰਕਰ ਨੇ, ਵੀ ਮਿਲ ਆਈ ਆ? ਆਂਹਦੀ ਕਿ ਮਹਾਰਾਜ ਜੀ, ਜੈਸਾ ਤੁਸੀਂ ਕਿਹਾ ਸੀ ਵੈਸਾ ਹੀ ਪਾਇਆ। ਉਹਨੂੰ ਕਿਸੇ ਚੀਜ਼ ਦੀ ਖਾਹਿਸ਼ ਨਹੀਂ, ਉਹਨੇ ਚਾਰ ਫੁਲਕੇ ਯਾਨੀ ਕਿ ਪਕਾਏ ਸੀ ਤੇ ਉਹਨੇ ਕਿਹਾ ਵੀ ਕੋਈ ਭੁੱਖਾ ਵਾ, ਤੇ ਉਹਨੇ ਕੱਲਾ ਕੱਲਾ ਕਰਕੇ ਚਾਰੇ ਮੈਨੂੰ ਦੇ ਦਿੱਤੇ। ਹਾਂਜੀ, ਤੇ ਉਹਨੂੰ ਤੇ ਕਿਸੇ ਚੀਜ਼ ਦੀ ਖਾਹਿਸ਼ ਹੀ ਨਹੀਂ ਹੈਗੀ। ਤੇ ਤੁਸੀਂ ਉਹ 'ਤੇ ਦਇਆ ਕਰੋ ਤੇ ਉਹਨੂੰ ਦਰਸ਼ਨ ਦਿਓ, ਉਹਦੀ ਮਨੋਕਾਮਨਾ ਪੂਰੀ ਕਰੋ। ਜਿਨ੍ਹਾਂ ਜਿਨ੍ਹਾਂ ਨੇ ਵੀ ਭਗਤੀ ਕੀਤੀ ਆ, ਉਹਨਾਂ ਨੇ ਬੜੇ ਦੁੱਖ ਮੁਸੀਬਤ ਕੱਟ ਕੇ ਫੇਰ ਭਗਤੀ ਕੀਤੀ ਹੈ। ਭਗਤੀ ਸੁੱਖ ਨਾਲ ਨਹੀਂ ਹੁੰਦੀ। ਹਾਂਜੀ, ਭਗਤੀ ਜੇ ਕਵੇ ਨਾ ਕਿ ਬੰਦਾ ਸੁੱਖ ਦੇ ਵਿੱਚ ਕਰ ਲੇ, ਤੇ ਸੁੱਖ ਵਿੱਚ ਭਗਤੀ ਨਹੀਂ ਹੁੰਦੀ। ਭਗਤੀ ਕਰਨ ਵਾਸਤੇ ਹੱਡੀਆਂ ਢੇਰ ਕਰਨੀਆਂ ਹੀ ਪੈਂਦੀਆਂ। ਜਿਨ੍ਹਾਂ ਨੇ ਹੱਡੀਆਂ ਢੇਰ ਕੀਤੀਆਂ ਵਾ, ਉਹਨਾਂ ਨੇ ਆਪਣੇ ਸਤਿਗੁਰ ਦੇ ਕੋਲੋਂ ਸਭ ਕੁਝ ਲਿਆ ਵਾ। ਤੁਸੀਂ ਪਿਛਲੇ ਇਤਿਹਾਸ ਪੜ੍ਹ ਕੇ ਵੇਖ ਲਓ ਵੀ ਸੰਤਾਂ ਮਹਾਂਪੁਰਖਾਂ ਨੇ ਜਿੰਨਾ ਵੀ ਕੁਝ ਲਿਆ ਵਾ, ਉਹਨਾਂ ਨੇ ਭਗਤੀ ਕੀਤੀ ਆ ਭੁੱਖੇ ਰਹਿ ਰਹਿ ਕੇ। ਮਹਾਰਾਜ ਜੀ ਤੀਸਰੀ ਪਾਤਸ਼ਾਹੀ ਨੇ ਇੰਨੀ ਕੁ ਭਗਤੀ ਕੀਤੀ ਉਹਨਾਂ ਨੇ, ਨਿਰੀ ਉਹਨਾਂ ਸੇਵਾ ਨਹੀਂ ਕੀਤੀ ਕਿ ਉਹਨਾਂ ਨੇ ਇਸ਼ਨਾਨ ਵਾਸਤੇ ਪਾਣੀ ਲਿਆ ਕੇ ਤੇ ਗੁਰੂ ਸਾਹਿਬ ਨੂੰ ਇਸ਼ਨਾਨ ਕਰਾਇਆ। ਉਹਨਾਂ ਨੇ ਰਾਤ ਨੂੰ ਜਦੋਂ ਭਜਨ ਤੇ ਬਹਿੰਦੇ ਹੁੰਦੇ ਸੀ ਤੇ ਆਪਣੇ ਜਿਹੜੇ ਕੇਸ ਹੈ ਨਾ, ਕਿੱਲੀ ਦੇ ਨਾਲ ਬੰਨ੍ਹਦੇ ਰਹੇ। ਹਾਂਜੀ, ਕਿ ਜੇ ਅਗਰ ਮੈਨੂੰ ਝੋਕ ਲੱਗੂਗੀ ਤੇ ਵਾਲਾਂ ਨੂੰ ਖਿੱਚ ਪਊਗੀ ਤੇ ਮੈਨੂੰ ਯਾਨੀ ਕਿ ਨੀਂਦ ਨਾ ਆਊਗੀ, ਤੇ ਖਲੋ ਕੇ ਬੰਦਗੀ ਕਰਦੇ ਰਹੇ। ਹਾਂਜੀ, ਜਿਨ੍ਹਾਂ ਨੇ ਵੀ ਬੰਦਗੀ ਕੀਤੀ ਆ ਜਾਂ ਸਤਿਗੁਰ ਨੂੰ ਪਾਇਆ ਵਾ ਤੇ ਉਹਨਾਂ ਨੇ ਬਹੁਤ ਯਾਨੀ ਕਿ ਕਠਿਨ ਭਗਤੀ ਕਰਕੇ ਪਾਇਆ ਵਾ। ਹਾਂਜੀ, ਅਗਰ ਜੇ ਬੰਦਾ ਕਹਵੇ ਨਾ ਕਿ ਮੈਂ ਸੁੱਖ ਦੇ ਨਾਲ ਭਗਤੀ ਕਰ ਲਾਂ, ਤੇ ਸੁੱਖ ਦੇ ਨਾਲ ਭਗਤੀ ਨਹੀਂ ਹੁੰਦੀ। ਸੁੱਖ ਤੋਂ ਲਾਂਭੇ ਹੋਣਾ ਪੈਂਦਾ ਵਾ, ਇਕੱਲੇ ਨੂੰ ਭਜਨ ਕਰਨਾ ਪੈਂਦਾ ਵਾ। ਹਾਂਜੀ, ਹੱਡੀਆਂ ਢੇਰ ਜਿਹੜੀਆਂ ਨੂੰ ਕਰਨੀਆਂ ਪੈਂਦੀਆਂ। ਹਾਂਜੀ, ਤੇ ਫੇਰ ਜਾ ਕੇ ਪੀਰ ਦਾ ਨਜ਼ਾਰਾ ਆਉਂਦਾ ਵਾ। ਜੇ ਕੋਈ ਬੰਦਾ ਕਹਵੇ ਕਿ ਮੈਂ ਰੋਟੀ ਪਾਣੀ ਵੀ ਚੰਗਾ ਚੱਜ ਨਾਲ ਖਾਈ ਜਾਵਾਂ, ਹਾਂਜੀ, ਤੇ ਭੁੱਖਾ ਵੀ ਨਾ ਰਵਾਂ ਤੇ ਸੁੱਤਾ ਵੀ ਰਵਾਂ ਤੇ ਕੰਮ ਕੋਈ ਨਾ ਕਰਾਂ, ਤੇ ਫੇਰ ਮੈਨੂੰ ਸਤਿਗੁਰ ਦੇ ਦਰਸ਼ਨ ਹੋਣ ਤੇ ਉੱਧਰੋਂ ਹੀ ਖੁਸ਼ੀ ਲਈ ਜਾਵਾਂ, ਨਹੀਂ, ਉਹਨਾਂ ਦੀ ਖੁਸ਼ੀ ਲੈਣ ਵਾਸਤੇ ਸੰਤਾਂ ਮਹਾਂਪੁਰਖਾਂ ਦੀ, ਉਹਨਾਂ ਦੇ ਚਰਨਾਂ ਦੀ ਸੇਵਾ ਵੀ ਕਰਨੀ ਪੈਂਦੀ, ਜੋ ਉਹ ਕਹਿਣ। ਹਾਂਜੀ, ਜੋ ਉਹਨਾਂ ਦੀ ਖੁਸ਼ੀ ਹੋਵੇ ਉਹ ਸੇਵਾ ਕਰਾਉਣ, ਤੇ ਖੁਸ਼ੀ ਨਾਲ ਉਹ ਵੀ ਕਰਨੀ ਪੈਂਦੀ ਆ ਤੇ ਭਜਨ ਵੀ ਕਰਨਾ ਪੈਂਦਾ। ਹਾਂਜੀ, ਫੇਰ ਜਾ ਕੇ ਪੀਰ ਦਾ ਨਜ਼ਾਰਾ ਆਉਂਦਾ ਵਾ। ਹਾਂਜੀ, ਤੇ ਗੱਲਾਂ ਬਾਤਾਂ ਨਾਲ ਨਹੀਂ ਆਉਂਦਾ। ਗੱਲਾਂ ਬਾਤਾਂ ਦੇ ਨਾਲ ਆਪਾਂ ਜੇ ਕੜਾਹ ਬਣਾਵਾਂਗੇ ਤੇ ਗੱਲਾਂ ਬਾਤਾਂ ਨਾਲ ਨਹੀਂ ਬਣਨਾ, ਉਹਦੇ ਵਾਸਤੇ ਸਾਨੂੰ ਸਮਾਨ ਲਿਆਉਣਾ ਪਊ। ਹਾਂਜੀ, ਸਭ ਕੁਝ ਚਾਹੀਦਾ ਵਾ ਸਮਾਨ, ਤੇ ਫੇਰ ਉਹ ਕੜਾਹ ਬਣਦਾ ਵਾ। ਅਸੀਂ ਕਹਿੰਦੇ ਹਾਂ ਕਿ ਸਾਨੂੰ ਸਵਾਦ ਵੀ ਸਭ ਕੁਝ ਆ ਜਾਵੇ, ਹਾਂਜੀ, ਤੇ ਕਰੀਏ ਵੀ ਆਪਾਂ ਕੱਖ ਨਾ। ਹਾਂਜੀ, ਇਹ ਹੱਡੀਆਂ ਢੇਰ ਕਰਨੀਆਂ ਪੈਣੀਆਂ। ਜਿਨ੍ਹਾਂ ਨੇ ਵੀ ਕੁਝ ਲਿਆ ਆਪਣੇ ਸਤਿਗੁਰੂ ਕੋਲੋਂ, ਉਹਨਾਂ ਨੇ ਹੱਡੀਆਂ ਢੇਰ ਕੀਤੀਆਂ ਤੇ ਫੇਰ ਉਹਨਾਂ ਨੂੰ ਮਿਲਿਆ। ਹਾਂਜੀ, ਤੇ ਆਪਾਂ ਸਤਿਗੁਰ ਦੇ ਨਾਲ ਪਿਆਰ ਕਰੀਏ। ਸਤਿਗੁਰ ਬਹੁਤ ਦਇਆਵਾਨ ਆ ਤੇ ਉਹ ਸਾਡੇ ਤੇ, ਗਰੀਬਾਂ ਤੇ ਦਇਆ ਕਰ ਸਕਦਾ ਵਾ। ਉਹ ਤੇ ਜੇ ਆਪਾਂ ਖੁਸ਼ੀ ਖੁਸ਼ੀ ਦੇ ਨਾਲ ਉਹਨੂੰ ਮਨਾਉਣ ਦੀ ਕੋਸ਼ਿਸ਼ ਕਰੀਏ। ਹਾਂਜੀ, ਅਸੀਂ ਉਹਨੂੰ ਕੀ ਮਨਾਉਣਾ ਵਾ? ਸਤਿਗੁਰ ਪਿਆਰ ਦਾ ਭੁੱਖਾ ਹੁੰਦਾ ਵਾ, ਉਹਦੇ ਨਾਲ ਪਿਆਰ ਕਰੋ। ਹਾਂਜੀ, ਚਰਨਾਂ 'ਚ ਨਮਸਕਾਰ ਕਰੋ, ਜੋ ਕਹਿੰਦੇ ਆ ਸਤਿਗੁਰ ਆਪਾਂ ਉੱਦਾਂ ਕਰੀਏ। ਹਾਂਜੀ, ਤੇ ਜਿੱਦਾਂ ਸਾਹ ਇਨਾਇਤ ਨੇ ਕਿਹਾ ਸੀ ਕਿ ਬੁੱਲ੍ਹਿਆ ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਤੇ ਇੱਧਰੋਂ ਲਾਉਣਾ। ਝੋਨਾ ਲਾਉਣ ਲੱਗੇ ਸੀ ਤੇ ਪਨੀਰੀ ਪੁੱਟਦੇ ਉਹਨਾਂ ਸਮਝਾ ਤਾ ਸੀ। ਹਾਂਜੀ, ਵੀ ਇੱਧਰੋਂ ਪਨੀਰੀ ਪੁੱਟਣੀ ਆ ਤੇ ਉੱਧਰ ਆਪਾਂ ਲਾ ਦੇਣੀ ਆ। ਰੱਬ ਦਾ ਪਾਉਣ ਦਾ ਇਹੋ ਹੀ ਮਤਲਬ ਆ ਕਿ ਦੁਨੀਆਂਦਾਰੀ ਵਾਸਤੋਂ ਇੱਧਰੋਂ, ਦੁਨੀਆਂਦਾਰੀ ਵੱਲੋਂ ਇੱਧਰੋਂ ਥੋੜ੍ਹਾ ਧਿਆਨ ਹਟਾਉਣਾ ਪੈਣਾ ਤੇ ਸਤਿਗੁਰਾਂ ਦੇ ਚਰਨਾਂ ਨੂੰ ਲਾਉਣਾ ਪੈਣਾ। ਹਾਂਜੀ, ਤੇ ਸਤਿਗੁਰ ਆਪੇ ਫਿਰ ਦਇਆ ਕਰ ਦਊਗਾ। ਆਪਾਂ ਇੱਕ ਕਦਮ ਸਤਿਗੁਰ ਵੱਲ ਨੂੰ ਪੁੱਟਾਂਗੇ ਤਾਂ ਸਤਿਗੁਰ ਸਾਡੇ ਵੱਲ 70 ਕਦਮ ਪੁੱਟੂਗਾ। ਹਾਂਜੀ, ਸਤਿਗੁਰ ਬਿਲਕੁਲ ਤਿਆਰ ਬੈਠਾ ਹੁੰਦਾ ਵਾ ਕਿ ਸਾਨੂੰ ਕੋਈ ਯਾਦ ਕਰੇ ਤੇ ਅਸੀਂ ਉਹਦੇ ਤੇ ਦਇਆ ਕਰੀਏ। ਹਾਂਜੀ, ਰਾਧਾ ਸੁਆਮੀ ਦਿਆਲ ਕੀ ਦਇਆ, ਰਾਧਾ ਸੁਆਮੀ ਜੀ ਕੀ ਸਹਾਇ।